ਅੱਜ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਡੀ ਭਰਤੀ ਨੂੰ ਵੇਖ ਕੇ, ਸਾਡੇ ਜਿਹੜੇ ਵਰਕਰਾਂ ਦੇ ਮੰਗ ਨੂੰ ਵੇਖਦੇ ਆ, ਉਹਨਾਂ ਦੀ ਮੰਗ ਨੂੰ ਪਛਾਣਦਾ ਆ, ਮੈਨੂੰ ਜ਼ਿਲ੍ਹਾ ਤਰਨਤਾਰਨ ਦੇ ਪ੍ਰਧਾਨ ਦੀ ਸੇਵਾ ਕਰਨ ਦੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਮੌਕਾ ਦਿੱਤਾ। ਇਸ ਸੰਬੰਧ ਵਿੱਚ ਜਿੱਥੇ ਪ੍ਰਧਾਨ ਜੀ ਦਾ ਅਸੀਂ ਧੰਨਵਾਦ ਕੀਤਾ, ਸਾਰੀ ਸੰਗਤ ਨੇ ਕੀਤਾ, ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ, ਇਸ ਸ਼ਹਿਰ ਨੂੰ ਵਸਾਉਣ ਵਾਲੇ, ਉਹਨਾਂ ਦੀ ਉਹਨਾਂ ਕੋਲ ਆਸ਼ੀਰਵਾਦ ਲੈਣ ਵਾਸਤੇ ਤੇ ਗੁਰੂ ਮਹਾਰਾਜ ਬਲ ਬਖਸ਼ੋ, ਸਾਰੀ ਸਿੱਖ ਸੰਗਤ ਨੂੰ ਇੱਕ ਥਾਂ ਕਰੋ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਵੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਬਲ ਬਖਸ਼ੋ ਕਿ ਉਹ ਸਾਰਿਆਂ ਨੂੰ ਬਹੁਤ ਤੀਖਣ ਬੁੱਧੀ ਦੇ, ਤੇਜ਼ ਬੁੱਧੀ ਦੇ ਮਾਲਕ ਆ, ਉਹਨਾਂ ਦੀ ਅਗਵਾਈ ਥੱਲੇ ਪਾਰਟੀ ਜਿਹੜੀ ਆ ਹੋਰ ਤਰੱਕੀ ਕਰੇ। ਗੁਰੂ ਮਹਾਰਾਜ ਅਗਾੜੀ ਅਰਦਾਸ ਤੇ ਬੇਨਤੀ ਕੀਤੀ ਗਈ ਆ।